ਹੈਗਾ ਜੀ ਨਾਲ ਮਾਮੇ ਨੂੰ ਬੁਲਾਓ। ਅੱਜ ਬੜਾ ਮਹੱਤਵਪੂਰਨ ਦਿਨ ਹੈ। ਚੁਣਾਵ ਮਹਾਂਪਰਵ ਜੇ ਪੂਰੇ ਭਾਰਤ ਵਰਸ਼ ਵਿੱਚ ਚੱਲਦਾ ਪਿਆ ਸੀ, ਅੱਜ ਉਹਦਾ ਆਖਰੀ ਦਿਨ ਹੈ। ਅੱਜ ਪੰਜਾਬ 'ਚ ਵੀ ਸਾਡੇ ਨਾਗਰਿਕਾਂ ਨੂੰ ਮਤਦਾਨ ਦਾ ਅਧਿਕਾਰ ਮਿਲਣ ਦਾ ਅਵਸਰ ਹੈ। ਸਾਰਿਆਂ ਨੂੰ ਰਿਕੁਐਸਟ ਹੈ, ਬੇਨਤੀ ਹੈ ਕਿ ਆਪਣਾ ਮਤਦਾਨ ਜ਼ਰੂਰ ਕਰੋ। ਪਹਿਲੇ ਮਤਦਾਨ, ਫਿਰ ਜਲਪਾਨ। ਇਹ ਅਵਸਰ ਹਰ 5 ਸਾਲ ਬਾਅਦ ਆਉਂਦਾ, ਆਪਣਾ ਮਨਪਸੰਦ ਦਾ ਉਮੀਦਵਾਰ ਚੁਣਨ ਦਾ। ਰਾਸ਼ਟਰ ਹਿੱਤ, ਪ੍ਰਦੇਸ਼ ਹਿੱਤ, ਨਗਰ ਹਿੱਤ के लिए अपना मतदान जरूर करें। इस अवसर को व्यर्थ मत करें। जल्दी जल्दी घर से बाहर आएं और अपना मतदान करें।
ਅਸ਼ੋਕ ਚੋਪੜਾ, Dream city Manawala ਤੋਂ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਆਪਣੀ Dream city ਨੂੰ ਕਿ ਆਪਣਾ ਐਨੀ ਟਾਈਮ ਆਓ, ਆ ਕੇ ਮਤਦਾਨ ਕਰਨ ਤੋਂ ਬਾਅਦ ਨਹਾਉਣ ਧੋਣ ਕਰੋ, ਫਿਰ ਆ ਕੇ ਉੱਥੇ ਕੁਲਚੇ ਦਾ ਪ੍ਰੋਗਰਾਮ ਹੈ, ਸਾਰਿਆਂ ਨੇ ਪਾਰਟੀ ਰੱਖੀ ਤੇ ਆਪਣਾ ਇੰਜੋਏ ਕਰੋ।
ਮੈਂ ਅਸ਼ਵਨੀ ਬੱਬਰ, Dream city Manawala ਤੋਂ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਅਸੀਂ ਸਾਰੇ 7 ਵਜੇ ਤੋਂ ਸ਼ੁਰੂ ਹੋਣੀ VOTING, ਸਾਰੇ ਹਰ ਬੰਦਾ ਵੋਟ ਜ਼ਰੂਰ ਪਾਏ ਤੇ ਆਪਣਾ ਅਧਿਕਾਰ ਜ਼ਰੂਰ ਯੂਜ਼ ਕਰੇ ਤੇ ਇੱਕ ਆਪਣੀ ਮਨਪਸੰਦ ਦਾ ਕੈਂਡੀਡੇਟ ਚੁਣੇ।
ਮੈਂ ਅੱਜ ਅੰਮ੍ਰਿਤਸਰ ਲੋਕ ਸਭਾ ਹਲਕਾ ਦੇ ਸਭ ਵੋਟਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ। ਹੁਣ 6:35 ਮਿੰਟ ਹੋਏ ਆ, ਅਸੀਂ ਲਗਭਗ 15 ਮਿੰਟ ਹੋ ਗਏ ਇੱਥੇ ਆਇਆਂ ਨੂੰ, ਕਿਉਂਕਿ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਵਾ ਆਪਣੇ ਵੋਟ ਦਾ ਅਧਿਕਾਰ ਜੋ ਸੰਵਿਧਾਨ 'ਚ ਸਾਨੂੰ ਦਿੱਤਾ ਗਿਆ ਵਾ, ਉਹਦਾ ਪ੍ਰਯੋਗ ਜ਼ਰੂਰ ਕਰੀਏ, ਵੋਟ ਜ਼ਰੂਰ ਪਾਈਏ। 100% ਮਤਦਾਨ ਜਿਹੜਾ ਵਾ ਉਹ ਅਸੀਂ ਸਹੀ ਅੱਜ ਦਾ ਕੈਂਡੀਡੇਟ ਆਪਾਂ ਚੁਣ ਸਕਦੇ ਹਾਂ, ਕਿਉਂਕਿ ਇਹ ਦੇਸ਼ ਹਿੱਤ ਦਾ ਚੁਣਾਵ ਆ। ਅਸੀਂ ਰਾਸ਼ਟਰ ਦੇ ਵਿੱਚ ਪ੍ਰਧਾਨ ਮੰਤਰੀ ਅੱਜ ਚੁਣਨ ਜਾ ਰਹੇ ਹਾਂ। ਤੋ ਪੰਜਾਬ ਦੇ ਵਿੱਚ ਅੱਜ ਜੋ 13 ਦੀ 13 ਲੋਕ ਸਭਾ ਦਾ ਚੁਣਾਵ ਹੋਣ ਜਾ ਰਿਹਾ ਵਾ, ਉਹਦੇ 'ਚ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਵਾਂ ਕਿ ਜਲਦੀ ਤੋਂ ਜਲਦੀ ਆਪਣੀ ਵੋਟ ਦਾ ਜੋ ਸੰਵਿਧਾਨ 'ਚ ਅਧਿਕਾਰ ਦਿੱਤਾ, ਉਹ ਅਧਿਕਾਰ ਵੀ ਆਪਾਂ ਯੂਜ਼ ਕਰੀਏ ਔਰ ਸਾਡਾ ਸਭ ਤੋਂ ਪਹਿਲਾ ਫਰਜ਼ ਆ। ਤੋ ਮੇਰੇ ਹਿਸਾਬ ਨਾਲ ਅੱਜ ਦੀ ਜੋ ਦਿਨਚਰਿਆ ਵਾ, ਅਸੀਂ ਪਹਿਲਾ ਕੰਮ ਜਿਹੜਾ ਮੈਂ ਵੋਟ ਪਾਉਣ ਦਾ ਕਰਨਾ ਵਾ, ਬਾਕੀ ਜਿਹੜਾ ਨਿੱਜੀ ਕੰਮ ਮੈਂ ਬਾਅਦ 'ਚ ਕਰੂੰਗਾ। ਬਹੁਤ ਬਹੁਤ ਧੰਨਵਾਦ।
ਲਓ ਜੀ, Dream city ਵਾਲੇ ਪ੍ਰੈਫਰੈਂਸ ਦੇ ਲਿਹਾਜ਼ ਨਾਲ ਵੋਟ ਸ਼ੁਰੂ ਹੋ ਗਈ ਹੈ। ਆ ਜਾਓ, ਜਿਹੜਾ ਬੈਲੈਂਸ ਕੋਈ ਰਹਿ ਗਿਆ ਬੰਦਾ, ਆ ਕੇ ਵੋਟ ਪਾ ਲਓ। ਹਾਂਜੀ, ਲਾਈਨਾਂ ਲੱਗ ਗਈਆਂ ਲੰਬੀਆਂ ਦੇ ਸਾਡੇ ਚੇਅਰਮੈਨ ਸਾਹਿਬ ਵੀ ਆ ਗਏ ਆ।
ਲੰਬੀਆਂ ਲਾਈਨਾਂ।
ਤੇ ਬਾਕੀ ਜਿਹੜੇ Dream city ਵਾਲੇ ਪਹੁੰਚੋ ਜੀ। ਹਾਂਜੀ, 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 ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ।